ਠੋਕਰ ਨੂੰ ਠੋਕਰ ਮਾਰ ਦੇਣੀ, ਹਾਰਾਂ ਨੂੰ ਕਰਾਰੀ ਹਾਰ ਦੇਣੀ, ਨਾ ਵਾਰੀ ਅਸੀਂ ਇਸ ਵਾਰ ਦੇਣੀ ਇਹਨਾਂ ਉੱਚੀਆਂ ਤਾਜਾਂ ਤਖਤਾਂ ਨੂੰ। ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਵਾਂਗੇ ਬਖਤਾਂ ਨੂੰ। ਤੋੜਨ ਜੋ ਸਾਨੂੰ ਤੋੜ ਦੇਣੇ, ਰਾਹਾਂ ਦੇ ਰੋਡ ਸਭ ਰੋੜ ਦੇਣੇ। ਰੋੜੇ ਆ ਨਾ ਫਿਰ ਰੋਡ। ਤੋੜਨ ਜੋ ਸਾਨੂੰ ਤੋੜ ਦੇਣੇ, ਰਾਹਾਂ ਦੇ ਰੋਡ ਸਭ ਰੋੜ ਦੇਣੇ, ਮੋੜਾਂ ਨੂੰ ਨਵੇਂ ਦੇ ਮੋੜ ਦੇਣੇ, ਸਰ ਕਰਨਾ ਪੈਂਡੇ ਸਖਤਾਂ ਨੂੰ। ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਾਂਗੇ ਵਕਤਾਂ ਨੂੰ। ਉਹ ਪਿੰਡੇ ਤਕੜੇ ਪਿੰਡਾਂ ਵਾਲਿਆਂ ਦੇ, ਪਿੰਡੇ ਤਕੜੇ ਪਿੰਡਾਂ ਵਾਲਿਆਂ ਦੇ, ਚੁੰਝ ਤਿੱਖੇ ਕਰ ਲੈ ਫਾਲਿਆਂ ਦੇ, ਜਿੰਦੇ ਤੋੜ ਦੇਣੇ ਨੇ ਤਾਲਿਆਂ ਦੇ, ਜਿਨ੍ਹਾਂ ਡੱਕਿਆ ਸੁਨਹਿਰੀ ਜਗਤਾਂ ਨੂੰ। ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਵਾਂਗੇ ਬਖਤਾਂ ਨੂੰ। ਉਹ ਪ੍ਰੀਤ ਸੰਘਰੇੜੀ ਸਿੰਘ ਜਦ ਭਿੜਦੇ ਨੇ, ਉਹ ਪ੍ਰੀਤ ਸੰਘਰੇੜੀ ਸਿੰਘ ਜਦ ਭਿੜਦੇ ਨੇ, ਫਿਰ ਘੇਰਨ ਵਾਲੇ ਘਿਰਦੇ ਨੇ, ਜਿਹੜੇ ਨਾਗ ਲਿਪਟਦੇ ਫਿਰਦੇ ਨੇ ਨਾ ਚੰਦਨ ਦਿਆਂ ਦਰਖਤਾਂ ਨੂੰ। ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਵਾਂਗੇ ਬਖਤਾਂ ਨੂੰ।
ਜੋਸ਼ ਜਜ਼ਬਾ ਤੁਸੀਂ ਦੇਖ।